ਕੋਈ ਅੱਗੇ ਸਾਰੇ ਸਾਹਮਣੇ ਜੀ, ਸਾਹਮਣੇ, ਸਾਹਮਣੇ ਜੀ।
ਸਹੀ ਚੱਲ ਰਹੇ ਨੇ,
ਹਾਂਜੀ, ਬਿਲਕੁਲ ਚੱਲ ਰਿਹਾ ਸਹੀ ਸਰ।
ਸਹੀ ਚੱਲ ਰਹੇ।
ਦੋ ਮਿੰਟ, ਇੱਕ ਮਿੰਟ ਦਿਓ ਬਸ, ਦੇਖਿਓ।
ਉਹਨਾਂ ਨੂੰ ਵੈਸੇ।
ਹਾਂਜੀ ਸਰ, ਅੱਜ ਦੇ ਜਿਹੜੇ ਕੈਂਪ ਜਿਹੜਾ ਲੱਗਾ ਹੈ ਡੋਨੇਟ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮਾਤਾ ਵੈਸ਼ਨੋ ਦੇਵੀ ਮੰਦਿਰ ਵਿਖੇ ਸਮੁੱਚੀ ਪ੍ਰਬੰਧਕੀ ਕਮੇਟੀ ਤੇ ਇਲਾਕਾ ਨਿਵਾਸੀਆਂ ਵੱਲੋਂ ਇੱਕ ਮਹਾ ਮੈਡੀਕਲ ਕੈਂਪ, ਮੈਂ ਮਹਾ ਕਿਉਂ ਕਿਹਾ, ਵੱਡੀ ਗਿਣਤੀ ਵਿੱਚ ਡਾਕਟਰ ਸਾਹਿਬਾਨ ਵੱਡੀਆਂ ਵੱਡੀਆਂ ਬਿਮਾਰੀਆਂ ਜਿਹੜੀਆਂ ਉਹਨਾਂ ਨੂੰ ਚੈੱਕਅਪ ਕਰਨ ਲਈ, ਉਹ ਵੀ ਫਰੀ, ਉਹਦੇ ਲਈ ਅੱਜ ਕੈਂਪ ਲਾਇਆ ਗਿਆ। ਮੈਂ ਪ੍ਰਬੰਧਕੀ ਕਮੇਟੀ ਦੇ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਧੰਨਵਾਦ ਕਰਦਾ ਕਿ ਸਮੇਂ-ਸਮੇਂ ਤੇ ਇਹ ਸਮਾਜ ਸੇਵੀ ਕੰਮ ਕਰਦੇ ਨੇ, ਧਾਰਮਿਕ ਕੰਮ ਕਰਦੇ ਨੇ, ਤਾਂ ਕਿ ਜਿਹੜੀ ਹੈ ਸੰਗਤ ਨੂੰ ਮਾਂ ਨਾਲ, ਗੁਰੂ ਦੇ ਸ਼ਬਦ ਨਾਲ ਜੋੜਦੇ ਨੇ।
ਹਾਂਜੀ ਸਰ, ਅੱਜ ਦੇ ਜਿਹੜੇ ਕੈਂਪ ਬਾਰੇ ਤੁਸੀਂ
ਦੇਖੋ, ਬੜਾ ਹੀ ਮੈਂ ਸਮਝਦਾ ਕਿ ਇੱਕ ਵੱਡਾ ਔਰ ਵਧੀਆ ਕਦਮ ਹੈ ਕਿ ਜਦੋਂ ਅੱਜ ਸ਼੍ਰੀ ਵੈਸ਼ਨੋ ਦੇਵੀ ਮਾਤਾ ਮੰਦਿਰ ਆਤਮ ਨਗਰ, ਉਹਨਾਂ ਦਾ ਦੂਸਰਾ ਅ, ਸਥਾਪਨਾ ਦਿਵਸ ਹੈ ਔਰ ਉਸ ਦਿਵਸ ਦੇ ਮੌਕੇ ਤੇ ਜਿੱਥੇ ਅਸੀਂ ਸਭ ਆਪਣੇ ਸਮਾਜ ਨੂੰ ਧਰਮ ਨਾਲ ਜੁੜਨ ਵਾਸਤੇ ਪ੍ਰੇਰਨਾ ਦਿੰਦੇ ਹਾਂ, ਉੱਥੇ ਅੱਜ ਇੱਥੇ ਬਲੱਡ ਕੈਂਪ ਦਾ ਆਯੋਜਨ ਕੀਤਾ ਗਿਆ। ਸੋ ਕੇਵਲ ਧਰਮ ਦੇ ਰਾਹ 'ਤੇ ਚੱਲਦਿਆਂ ਧਰਮ ਨੂੰ ਮੰਨਣ ਦੀ ਗੱਲ ਨਹੀਂ ਹੈਗੀ, ਸਮਾਜ ਨੂੰ ਵੀ, ਸਮਾਜ ਦੇ ਵਾਸਤੇ ਜਿਹੜੇ ਸੋਸ਼ਲ ਕਾਜ ਆ ਉਹ ਕਰਨ ਦੀ ਵੀ ਗੱਲ ਹੈਗੀ ਹੈ। ਸੋ ਮੈਂ ਬਹੁਤ ਵਧਾਈ ਦਿੰਦਾ ਸ਼੍ਰੀ ਵੈਸ਼ਨੋ ਦੇਵੀ ਮਾਤਾ ਮੰਦਿਰ ਆਤਮ ਨਗਰ ਦੀ ਪੂਰੀ ਟੀਮ ਨੂੰ, ਸੁਭਾਸ਼ ਜੀ ਉਹਨਾਂ ਦੇ ਪ੍ਰਧਾਨ ਨੇ ਅਤੇ ਬਾਕੀ ਉਹਨਾਂ ਦੀ ਪੂਰੀ ਟੀਮ, ਉਹਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਬੜਾ ਅੱਛਾ ਉਪਰਾਲਾ ਕੀਤਾ ਕਿ ਅੱਜ ਦੇ ਇਸ ਸਥਾਪਨਾ ਦਿਵਸ ਦੇ ਮੌਕੇ ਦੇ ਉੱਪਰ ਇੱਕ ਬਲੱਡ ਬੈਂਕ ਦਾ ਜਿਹੜਾ ਆਯੋਜਨ ਕੀਤਾ ਗਿਆ ਔਰ ਪੂਰੀ ਟੀਮ ਇਹਨਾਂ ਦੀ ਜਿਹੜੀ ਮੰਦਰ ਕਮੇਟੀ ਦੀ ਟੀਮ ਹੈ ਉਹ ਆਪ ਵੀ ਬਲੱਡ ਦੇ ਰਹੀ ਹੈ ਔਰ ਉਹਦੇ ਨਾਲ ਹੋਰ ਵੀ ਬਾਹਰੋਂ ਸੱਜਣ ਮਿੱਤਰ ਆ ਰਹੇ ਨੇ, ਦੋਸਤ ਆ ਰਹੇ ਨੇ, ਰੱਬ ਨੂੰ ਮੰਨਣ ਵਾਲੇ, ਮਹਾਂਮਾਈ ਨੂੰ ਮੰਨਣ ਵਾਲੇ ਸਭ ਲੋਕ ਇੱਥੇ ਆ ਕੇ ਬਲੱਡ ਡੋਨੇਟ ਕਰ ਰਹੇ ਨੇ।
ਹਾਂਜੀ ਸਰ, ਜਿਹੜਾ ਅੱਜ ਕੈਂਪ ਲੱਗਾ ਫ੍ਰੀ ਮੈਡੀਕਲ ਕੈਂਪ, ਜਿਹੜਾ ਬਲੱਡ ਡੋਨੇਟ ਕਰ ਰਹੇ ਨੇ, ਤੁਸੀਂ ਅੱਜ ਬਲੱਡ ਦੇਣ ਆਏ ਜੇ, ਕੀ ਮਹਿਸੂਸ ਕਰ ਰਹੇ ਆਪਣੇ ਆਪ ਨੂੰ?
ਹਾਂਜੀ ਹਾਂਜੀ। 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 ਬਹੁਤ ਅੱਛਾ ਲੱਗ ਰਿਹਾ ਜੀ, ਕਿਸੇ ਦੇ ਕੰਮ ਆਏਗਾ ਜੀ।
ਹਾਂਜੀ, ਤੇ ਅੱਗੇ ਵੀ ਕਦੀ ਤੁਸੀਂ ਇਹ ਖੂਨਦਾਨ ਕੀਤਾ?
ਹਾਂਜੀ। ਹਾਂਜੀ ਹਾਂਜੀ।
ਕਿੰਨੀ ਕੁ ਵਾਰੀ ਕੀਤਾ ਖੂਨਦਾਨ
ਚਾਰ ਪੰਜ ਵਾਰੀ ਪਹਿਲਾਂ ਕੀਤਾ ਜੀ।
ਤੇ ਕਿਹੋ ਜਿਹਾ ਮਹਿਸੂਸ ਕਰ ਰਹੇ ਵੀ ਤੁਹਾਨੂੰ ਵਧੀਆ ਲੱਗਦਾ?
ਬਹੁਤ ਵਧੀਆ ਜੀ।
ਅੱਗੇ ਕੀ ਅੱਗੇ ਵੀ ਦਾਨ ਕਰਨਾ ਚਾਹੋਗੇ?
ਬਿਲਕੁਲ ਬਿਲਕੁਲ ਜੀ, ਜਦੋਂ ਮਹਿਸੂਸ ਹੋਏਗਾ ਜ਼ਰੂਰ ਕਰਾਂਗੇ ਜੀ।
ਕਿੱਥੋਂ ਆਏ ਤੁਸੀਂ?
ਮੈਂ ਅੱਛਾ ਦੁੱਗਰੀ ਤੋਂ ਹੀ ਹਾਂ, ਫੇਸ ਵਨ 'ਚੋਂ।
ਹਾਂਜੀ ਸਰ, ਅੱਜ ਦੇ ਕੈਂਪ ਬਾਰੇ ਕੀ ਕਹਿਣਾ ਚਾਹੋਗੇ?
ਜੈ ਮਾਤਾ ਦੀ ਜੀ। ਅੱਜ ਮਾਤਾ ਵੈਸ਼ਨੋ ਮੰਦਿਰ ਦਾ ਦੂਸਰਾ ਸਥਾਪਨਾ ਦਿਵਸ ਹੈਗਾ, ਜਿਹਦੇ ਉਪਲਕਸ਼ ਦੇ ਵਿੱਚ ਅੱਜ ਮਾਤਾ ਵੈਸ਼ਨੋ ਮੰਦਿਰ ਆਤਮ ਨਗਰ ਡੀ ਬਲੋਕ ਦੇ ਵਿੱਚ ਬਲੱਡ ਕੈਂਪ ਅਤੇ ਮੈਡੀਕਲ ਕੈਂਪ ਲਾਇਆ ਗਿਆ ਹੈਗਾ, ਜਿਹਦੇ ਵਿੱਚ ਦਸ ਤੋਂ ਗਿਆਰਾਂ ਡਾਕਟਰਾਂ ਦੀਆਂ ਟੀਮਾਂ ਆਈਆਂ ਹੋਈਆਂ ਨੇ। ਹਰੇਕ ਇਲਾਜ ਦੇ ਤਕਰੀਬਨ ਇੱਥੇ ਡਾਕਟਰ ਆਏ ਹੋਏ ਨੇਗੇ। ਆਪਣਾ ਦੀਪ ਹੋਸਪਿਟਲ ਤੋਂ ਵੀ ਆਏ ਹੋਏ ਨੇ, ਸਤਿਅਮ ਹੋਸਪਿਟਲ ਤੋਂ ਵੀ ਬਲੱਡ ਡੋਨੇਟ ਵਾਸਤੇ ਆਏ ਹੋਏ ਨੇਗੇ ਡਾਕਟਰ ਸਾਹਿਬ। ਤਕਰੀਬਨ ਤਕਰੀਬਨ ਇੱਥੇ ਪੱਚੀ ਤੋਂ ਤੀਹ ਡਾਕਟਰਾਂ ਦਾ ਅਤੇ ਦੂਸਰਾ ਸਟਾਫ ਹੈਗਾ। ਬਾਕੀ ਤੁਸੀਂ ਦੇਖ ਰਹੇ ਹੋ ਕਿੰਨਾ ਰਸ਼ ਪਿਆ ਹੈਗਾ। ਸਾਡਾ ਟਾਰਗੇਟ ਆ ਵੀ ਅੱਜ ਅਸੀਂ ਬਲੱਡ ਦਾ ਤਕਰੀਬਨ ਚਾਰ ਸੌ ਤੋਂ ਸਾਢੇ ਚਾਰ ਸੌ ਯੂਨਿਟ ਲੈ ਲਾਂਗੇ। ਅਸੀਂ ਇੱਕ ਡਰਾਈਵ ਚਲਾਈ ਸੀ ਹੰਡਰਡ ਲੇਡੀਜ਼ ਦੀ ਵੀ ਹੰਡਰਡ ਲੇਡੀਜ਼ ਬਲੱਡ ਡੋਨੇਟ ਕਰਨਗੇ। ਅੱਜ ਸਾਨੂੰ ਲੱਗਦਾ ਸਾਡਾ ਉਹ ਸੁਪਨਾ ਸਾਕਾਰ ਹੋ ਜਾਊਗਾ ਵੀ ਹੰਡਰਡ ਲੇਡੀਜ਼ ਬਲੱਡ ਡੋਨੇਟ ਕਰ ਦੇਣਗੀਆਂ। ਵੀਹ ਲੇਡੀਜ਼ ਹੁਣ ਤੱਕ ਦੇ ਚੁੱਕੀਆਂ ਨੇਗੀਆਂ ਬਲੱਡ ਜੀ। ਜੈ ਮਾਤਾ ਦੀ।
ਸਰ, ਬਲੱਡ ਡੋਨੇਟ ਤੋਂ ਇਲਾਵਾ ਹੋਰ ਕੀ ਕੁਝ ਇੱਥੇ ਟ੍ਰੀਟਮੈਂਟ ਦੇ ਰਹੇ ਤੁਸੀਂ?
ਹੋਰ ਇੱਥੇ ਤਕਰੀਬਨ ਸਾਡੇ ਕੋਲ ਜਿਹੜੇ ਡਾਕਟਰ ਆਏ ਹੋਏ ਨੇਗੇ ਜੀ, ਆਪਣੇ ਚਮੜੀ ਦੇ, ਬੱਚਿਆਂ ਦੇ ਡਾਕਟਰ, ਈ ਐਨ ਟੀ ਦੇ, ਸਕਿੰਨ ਦੇ ਅਤੇ ਹਾਰਟ ਦੇ, ਹਾਰਟ ਸਪੈਸ਼ਲਿਸਟ ਆਏ ਹੋਏ ਨੇ hero hero D M C hospital ਤੋਂ ਜੀ। ਆਪਣਾ ਆਰਟੀਫਿਸ਼ਲ ਲਿੰਬਸ ਤੋਂ ਆਪਣਾ ਲੱਗ ਰਹੇ ਨੇਗੇ ਇੱਥੇ, ਜਿਨ੍ਹਾਂ ਨੇ ਕੋਈ ਆਪਣਾ ਆਰਟੀਫਿਸ਼ਲ ਲਿੰਬਸ ਲਵਾਉਣੇ ਉਹਨਾਂ ਦਾ ਸਾਈਜ਼ ਲੈ ਕੇ ਤਕਰੀਬਨ ਤਿਆਰੀ ਕੀਤੀ ਜਾਊਗੀ। ਅਤੇ ਬਾਕੀ ਅੱਖਾਂ ਦੇ, ਸਕਿੰਨ ਦੇ ਕਾਫੀ ਤਰ੍ਹਾਂ ਦੇ ਡਾਕਟਰ ਹੈਗੇ ਨੇ। ਦਸ ਤੋਂ ਗਿਆਰਾਂ ਡਾਕਟਰਾਂ ਦੀਆਂ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਨੇ ਜੀ।
ਬਹੁਤ ਅੱਛਾ ਲੱਗ ਰਿਹਾ ਹੈ ਕਿ ਕਿਸੇ ਸਥਾਪਨਾ ਦਿਵਸ ਦੇ ਉੱਪਰ ਕਿਸੇ ਮੰਦਰ ਨੇ ਇਹੋ ਜਿਹਾ ਕੋਈ ਉਪਰਾਲਾ ਕੀਤਾ ਹੋਵੇ। ਸਮਾਜ 'ਚ ਇਹ ਮਿਸਾਲ ਹੈਗੀ ਹੈ। ਕੀਰਤਨ ਭਜਨ ਤਾਂ ਸਾਰੇ ਹੀ ਕਰਦੇ ਹੈ, ਕਿਸੇ ਲੋਕਾਂ ਦੀ ਸੇਵਾ ਕਰਨਾ, ਖੂਨਦਾਨ ਕਰਨਾ ਔਰ ਲੋਕਾਂ ਨੂੰ ਦਵਾਈਆਂ ਦੇਣਾ, ਇਸ ਤੋਂ ਵੱਡਾ ਕੋਈ ਵੀ ਸਥਾਪਨਾ ਦਿਵਸ ਨਹੀਂ ਹੋ ਸਕਦਾ। ਇੱਕ ਮਿਸਾਲ ਕਾਇਮ ਕੀਤੀ ਹੈ। ਮੈਂ ਵਧਾਈ ਦੇਵਾਂਗਾ ਮਾਤਾ ਵੈਸ਼ਨੋ ਦੇਵੀ ਸਾਰੀ ਟੀਮ ਨੂੰ ਕਿ ਇਹੋ ਜਿਹਾ ਉਪਰਾਲਾ ਸਾਰੇ ਸ਼ਹਿਰ ਦੇ ਵਿੱਚ ਲੋਕਾਂ ਨੂੰ ਮੋਟੀਵੇਸ਼ਨ ਪੈਦਾ ਕਰਦੀ ਹੈ ਕਿ ਹੋਣਾ ਚਾਹੀਦਾ ਪਰਮਾਨੈਂਟ ਹੀ।